ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਗੱਲ ਕਰਦੇ ਹਾਂ ਅੱਜ USA America ਦੀ। ਜਿਵੇਂ ਕਿ ਭਾਰਤ ਦੇ ਉੱਤੇ ਅਮਰੀਕਾ ਨੇ 50% ਟੈਰਿਫ ਲਾਉਣ ਦਾ ਜਿਹੜਾ ਐਲਾਨ ਕੀਤਾ, ਉਹਦੇ ਨਾਲ ਨਾਲ ਦੁਨੀਆ ਪੱਧਰ ਦੇ ਵੀ ਕੁਝ ਅਜਿਹੇ ਦੇਸ਼ ਨੇ ਜਿਨ੍ਹਾਂ ਦੇ ਉੱਤੇ ਬਹੁਤ ਸਖਤ ਜਿਹੜੀਆਂ ਵਪਾਰਕ ਪਾਬੰਦੀਆਂ ਜਿਹੜੀਆਂ ਨੇ ਉਹ ਡੋਨਲਡ ਟਰੰਪ ਜਿਹੜਾ ਲਗਾਉਂਦਾ ਜਾ ਰਿਹਾ। ਜਦੋਂ ਦੇ ਵੀ ਉਹ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਲੈ ਕੇ ਕੋਈ ਨਾ ਕੋਈ ਵਾਦ ਵਿਵਾਦ ਜਿਹੜਾ ਉਹਨਾਂ ਨਾਲ ਜੁੜਿਆ ਰਹਿੰਦਾ। ਤਾਂ ਇਸੇ ਤਰ੍ਹਾਂ ਦਾ ਇੱਕ ਹੋਰ ਫੈਸਲਾ ਜਿਹੜਾ ਉਹਨਾਂ ਨੇ ਉਹ ਕੀਤਾ। ਉਸ ਫੈਸਲੇ ਦੇ ਨਾਲ ਬਹੁਤ ਸਾਰੇ ਜਿਹੜੇ ਟਰੱਕ ਡਰਾਈਵਰ ਨੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਨੇ, ਜਿਹੜੇ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਕੰਮ ਕਰਦੇ ਨੇ ਜਾਂ ਟਰੱਕ ਡਰਾਈਵਰੀ ਕਰਦੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਜਿਹੜੀ ਆ ਸਮੱਸਿਆ ਉਹਨਾਂ ਨੇ ਪੈਦਾ ਕਰ ਦਿੱਤੀ ਆ। ਇਸ ਫੈਸਲੇ ਦੇ ਨਾਲ ਮੈਂ ਪਹਿਲਾਂ ਵੀ ਇੱਕ ਵੀਡੀਓ ਜਿਹੜੀ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਤਾਂ ਉਦੋਂ ਮੈਂ ਗੱਲ ਕਹੀ ਸੀ ਕਿ ਜਿਹੜੇ 80,000 ਮੈਕਸੀਕਨ ਜਿਹੜੇ ਟਰੱਕਾਂ ਦੇ ਡਰਾਈਵਿੰਗ ਦਾ ਕੰਮ ਕਰਦੇ ਨੇ, ਰੋਜ਼ ਅਮਰੀਕਾ ਤੋਂ ਮੈਕਸੀਕੋ ਆਉਂਦੇ ਨੇ ਤੇ ਮੈਕਸੀਕੋ ਤੋਂ ਜਿਹੜੇ ਆ ਉਹ ਬਾਰਡਰ ਤੇ ਅਮਰੀਕਾ 'ਚ ਜਿਹੜੇ ਵਪਾਰੀ ਢੰਗ ਦੇ ਨਾਲ ਟਰੱਕ ਜਿਹੜੇ ਨੇ ਉਹ ਆਉਂਦੇ ਜਾਂਦੇ ਨੇ, ਤਾਂ ਉਹਨਾਂ ਨੂੰ ਅੰਗਰੇਜ਼ੀ ਦੀ ਜਿਹੜੀ ਗੱਲ ਜਿਹੜੀ ਸ਼ਰਤ ਲਾਤੀ ਗਈ ਸੀ, ਤੇ ਉਹਦੇ ਤੌਰ ਦੇ ਉੱਤੇ ਰਸਤੇ 'ਚ ਰੋਕ ਕੇ ਜਿਹੜਾ ਟ੍ਰੈਫਿਕ ਮੰਤਰਾਲਾ ਹੈ, ਟਰਾਂਸਪੋਰਟ ਮੰਤਰਾਲਾ, ਉਹਨਾਂ ਦੇ ਅਧਿਕਾਰੀਆਂ ਵੱਲੋਂ ਉਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਗਏ ਸੀ। ਤਾਂ ਮੈਂ ਉਸ ਵੇਲੇ ਆਪਣੇ ਪੰਜਾਬ ਦੇ ਜਿਹੜੇ ਟਰੱਕ ਡਰਾਈਵਰ ਜਿਹੜੇ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਕੰਮ ਕਰਦੇ ਨੇ, ਮੈਂ ਉਦੋਂ ਇਹ ਗੱਲ ਕਹੀ ਸੀ ਕਿ ਜਿਹੜੀ ਗਾਜ ਅੱਜ ਮੈਕਸੀਕਨਾਂ ਤੇ ਗਿਰੀ ਆ, ਉਹ ਗਾਜ ਪੰਜਾਬੀਆਂ ਤੇ ਵੀ ਗਿਰੇਗੀ, ਕਿਉਂਕਿ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਟਰੱਕ ਡਰਾਈਵਿੰਗ ਦਾ ਕੰਮ ਕਰਦੇ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜਾਂ ਜਿਹੜੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ ਉਹਨਾਂ ਦੀ ਹਾਈਵੇ ਦੇ ਉੱਤੇ, ਉਹਨਾਂ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਆ। ਤੇ ਟਰੰਪ ਪ੍ਰਸ਼ਾਸਨ ਨੇ ਇੱਕ ਫੈਸਲਾ ਕਰ ਦਿੱਤਾ ਕਿ ਜਿਹੜੇ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਜਾਂ ਜਿਹੜੇ ਸਾਈਨ ਬੋਰਡ ਜਿਹੜੇ ਸੜਕਾਂ ਦੇ ਉੱਤੇ ਲੱਗੇ ਨੇ, ਜੇ ਉਹਨਾਂ ਨੂੰ ਪੜ੍ਹਨੇ ਨਹੀਂ ਆਉਂਦੇ ਤਾਂ ਉਹ ਟਰੱਕ ਵਾਲੀ ਡਰਾਈਵਿੰਗ ਜਿਹੜੀ ਆ ਉਹ ਨਹੀਂ ਕਰ ਸਕਦੇ। ਔਰ ਇਸੇ ਤਰ੍ਹਾਂ 1500 ਜਿਹੜੇ ਪੰਜਾਬੀ ਟਰੱਕ ਡਰਾਈਵਰ ਹੈ, ਉਹਨਾਂ ਦੇ ਲਾਇਸੈਂਸ ਜਿਹੜੇ ਉਹ ਰੱਦ ਕਰ ਦਿੱਤੇ ਗਏ ਨੇ।
ਔਰ ਖਬਰ ਇਹ ਵੀ ਹੈ ਕਿ 230 ਟਰੱਕ ਡਰਾਈਵਰ ਜਿਹੜੇ ਨੇ, ਉਹ ਵਿਹਲੇ ਹੋ ਕੇ ਘਰ ਬਹਿ ਗਏ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਿਹੜੇ ਡੇਲੀ ਟਰੱਕਿੰਗ ਦਾ ਕੰਮ ਕਰਦੇ ਨੇ, ਡਰਾਈਵਰ ਨੇ, ਤੇ ਟਰੱਕ ਲੈ ਕੇ ਕੈਨੇਡਾ ਤੋਂ ਅਮਰੀਕਾ 'ਚ ਵੀ ਜਾਂਦੇ ਨੇ, ਤੇ ਜਦੋਂ ਉਹਨਾਂ ਦੇ ਹਾਈਵੇ ਤੇ ਪਹੁੰਚਦੇ ਨੇ ਤੇ ਉੱਥੇ ਟਰਾਂਸਪੋਰਟ ਡਿਪਾਰਟਮੈਂਟ ਜਿਹੜਾ ਮੰਤਰਾਲਾ ਹੈ, ਉਹਦੇ ਅਧਿਕਾਰੀ ਉਹਨਾਂ ਨੂੰ ਚੈੱਕ ਕਰਦੇ ਨੇ, ਤੇ ਜੇ ਉਹਨਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਜਾਂ ਉਹਨਾਂ ਨੂੰ ਸਾਈਨ ਬੋਰਡ ਅੰਗਰੇਜ਼ੀ ਦੇ ਸਮਝ ਨਹੀਂ ਆਉਂਦੇ, ਤਾਂ ਉਹਨਾਂ ਦੇ ਉਸ ਸਾਈਡ ਦੇ ਉੱਤੇ ਹੀ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਜਾਂਦੇ ਨੇ। ਤੋ ਇਸੇ ਤਰ੍ਹਾਂ ਪੰਜਾਬੀਆਂ ਨਾਲ ਵੀ ਇਸ ਢੰਗ ਦਾ ਜਿਹੜਾ ਹੁਣ ਵਿਹਾਰ ਹੋਇਆ। ਤੁਹਾਨੂੰ ਇਹ ਵੀ ਪਤਾ ਹੈ ਕਿ ਟਰੱਕ ਡਰਾਈਵਰ ਜਿਹੜੇ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ, ਆਪਣੇ ਪਰਿਵਾਰ ਨੂੰ ਪਾਲਣ ਵਾਸਤੇ, ਉਹਨਾਂ ਕੋਲ ਇੱਕੋ ਇੱਕ ਸਾਧਨ ਸੀ ਡਰਾਈਵਰੀ, ਟਰੱਕ ਡਰਾਈਵਰੀ। ਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਟਰੱਕ ਡਰਾਈਵਰ ਨੇ, ਉਹ ਵਿਹਲੇ ਕਰ ਦਿੱਤੇ ਗਏ ਨੇ। ਸੋ ਟਰੱਕਿੰਗ ਵਾਲੇ ਮਾਮਲੇ ਦੇ ਵਿੱਚ ਇਹ ਭਾਵੇਂ ਕਿ ਪਹਿਲਾਂ ਇਹ ਫੈਸਲਾ ਜਿਹੜਾ ਸੀ, ਉਸ ਵੇਲੇ ਇਸ ਟਰੰਪ ਦੀ ਸਰਕਾਰ ਤੋਂ ਪਹਿਲਾਂ ਬਰਾਕ ਓਬਾਮਾ ਜਿਹੜਾ ਸੀ, ਉਹਦੇ ਵੱਲੋਂ ਇਸ ਫੈਸਲੇ ਦੇ ਉੱਤੇ ਬਹੁਤੀ ਗੰਭੀਰਤਾ ਨਾਲ ਵਿਚਾਰ ਨਹੀਂ ਸੀ ਕੀਤਾ ਗਿਆ। ਪਰ ਜਦੋਂ ਪਹਿਲੀ ਵਾਰ ਰਾਸ਼ਟਰਪਤੀ ਡੋਨਲਡ ਟਰੰਪ ਬਣਦਾ ਹੈ, ਤਾਂ ਉਸ ਵੇਲੇ ਇਹ ਕਾਨੂੰਨ ਜਿਹੜਾ ਪਾਸ ਤਾਂ ਕੀਤਾ ਗਿਆ ਸੀ, ਪਰ ਇਹਨੂੰ ਲਾਗੂ ਕਰਨ 'ਚ ਜਿਹੜੀ ਉਹ ਬਹੁਤ ਵੱਡੀ ਸਿੰਸੀਅਰ ਤੌਰ ਦੇ ਉੱਤੇ ਲਾਗੂ ਨਹੀਂ ਸੀ ਕੀਤਾ ਗਿਆ। ਤਾਂ ਉਹ ਜਦੋਂ ਇਹ ਹੁਣ ਰਾਸ਼ਟਰਪਤੀ ਬਣੇ ਨੇ, ਤਾਂ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਨੇ ਹੁਣ ਉਸੇ ਮਤਲਬ ਆਪਣੇ ਫੈਸਲੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਹੁਣ ਉਹ ਟਰੱਕਾਂ ਵਾਲੇ ਜਿੰਨੇ ਵੀ ਟਰੱਕ ਡਰਾਈਵਿੰਗ ਅਮਰੀਕਾ 'ਚ ਕਰਦੇ ਨੇ, ਉਹਨਾਂ ਨੂੰ ਅੰਗਰੇਜ਼ੀ ਜਿਹੜੀ ਹੈ ਬੋਲਣ ਦੀ, ਲਿਖਣ ਦੀ ਤੇ ਸਾਈਨ ਬੋਰਡ ਪੜ੍ਹਨ ਦੀ ਜਿਹੜੀ ਆ ਉਹ ਲਾਜ਼ਮੀ ਕਰਾਰ ਦੇ ਦਿੱਤੀ ਗਈ ਹੈ। ਸੋ ਇਸ ਕਰਕੇ ਅੱਜ ਹਾਲਾਤ ਜਿਹੜੇ ਨੇ ਕਾਫੀ ਜਿਹੜੇ ਬਦਲ ਗਏ ਨੇ। ਉੱਥੇ ਡਰਾਈਵਰ ਜਿਹੜੇ ਘਰਾਂ 'ਚ ਵਿਹਲੇ ਹੋ ਗਏ ਨੇ, ਹੁਣ ਉਹ ਇਸ ਧੰਦੇ ਨੂੰ, ਡਰਾਈਵਰੀ ਨੂੰ ਛੱਡ ਕੇ, ਟਰੱਕ ਡਰਾਈਵਰ ਨੂੰ ਛੱਡ ਕੇ ਕਿਸੇ ਹੋਰ ਪੇਸ਼ੇ ਵਾਲੇ ਪਾਸੇ ਜਾਣ ਦਾ ਉਹ ਯਤਨ ਜ਼ਰੂਰ ਕਰਨਗੇ, ਕਿਉਂਕਿ ਜਿਸ ਢੰਗ ਨਾਲ ਫੈਸਲਾ ਕੀਤਾ ਗਿਆ, ਉਹਦੇ ਮੁਤਾਬਕ ਬਹੁਤ ਵੱਡੀ ਜਿਹੜੀ ਹੈ ਉਹ ਟਰੱਕ ਡਰਾਈਵਰ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਰੱਦ ਹੋ ਗਏ ਨੇ, ਉਹ ਟਰੱਕ ਡਰਾਈਵਿੰਗ ਨਹੀਂ ਕਰ ਸਕਦੇ। ਔਰ ਨਾਲ ਦੀ ਨਾਲ ਗੱਲ ਜਿਹੜੀ ਕੀਤੀ ਗਈ ਆ, ਦਲੀਲ ਕੀ ਦਿੱਤੀ ਜਾਂਦੀ ਆ? ਦਲੀਲ ਇਹ ਦਿੱਤੀ ਜਾਂਦੀ ਆ ਕਿ 2019 ਚ ਇੱਕ ਡਰਾਈਵਰ ਜਦੋਂ ਆਪਣਾ ਟਰੱਕ ਡਰਾਈਵ ਕਰ ਰਿਹਾ ਸੀ, ਤਾਂ ਉਹਨੂੰ ਅੰਗਰੇਜ਼ੀ ਨਾ ਆਉਣ ਕਰਕੇ ਜਾਂ ਸਾਈਨ ਬੋਰਡ ਪੜ੍ਹੇ ਨਾ ਜਾਣ ਕਰਕੇ ਉਹ 100 ਦੀ ਸਪੀਡ ਦੇ ਉੱਤੇ ਜਦੋਂ ਟਰੱਕ ਚਲਾ ਰਿਹਾ ਸੀ, ਤੇ ਅੱਗੇ ਜਿਹੜਾ ਉਹ ਸੜਕ ਦੇ ਉੱਤੇ ਬਹੁਤ ਵੱਡਾ ਹਾਦਸਾ ਹੋ ਜਾਂਦਾ ਹੈ, ਤੇ ਉਸ ਹਾਦਸੇ ਦੇ ਵਿੱਚ ਚਾਰ ਲੋਕ ਮਾਰੇ ਜਾਂਦੇ ਨੇ, ਜਿਹਦੇ ਕਰਕੇ ਇਸ ਫੈਸਲੇ ਨੂੰ ਜਿਹੜਾ ਲਾਜ਼ਮੀ ਕਰਾਰ ਦੇ ਦਿੱਤਾ ਗਿਆ, ਇੰਗਲਿਸ਼ ਨੂੰ, ਅੰਗਰੇਜ਼ੀ ਨੂੰ ਲਾਜ਼ਮੀ ਕੀਤਾ ਗਿਆ। ਤੇ ਜਦੋਂ ਟਰੱਕ ਉਦਯੋਗ ਦੇ ਬੰਦਿਆਂ ਨਾਲ ਗੱਲ ਕਰਦੇ ਆਂ ਤੇ ਉਹਨਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ। ਉਹ ਕਹਿੰਦੇ ਨੇ ਕਿ ਬਿਲਕੁਲ ਠੀਕ ਹੈ। ਹੁਣ ਸਵਾਲ ਤੇ ਇਹ ਵੀ ਜਿਹੜੇ ਨੌਜਵਾਨ ਮੁੰਡੇ ਨਵੇਂ ਪੜ੍ਹ ਕੇ ਆਏ ਨੇ, ਚਾਹੇ ਉਹ ਡਿਗਰੀ ਹੋਲਡਰ ਨੇ, ਚਾਹੇ ਉਹ ਗ੍ਰੈਜੂਏਟ ਨੇ, ਉਹਨਾਂ ਨੂੰ ਤਾਂ ਅੰਗਰੇਜ਼ੀ ਆਉਂਦੀ ਹੈ, ਉਹ ਟਰੱਕ ਡਰਾਈਵਰੀ ਤੇ ਕਰ ਸਕਦੇ ਜੇ ਉਹਨਾਂ ਕੋਲ ਲਾਇਸੈਂਸ ਹੈ। ਪਰ ਉਹ ਬੰਦੇ ਜਿਹੜੇ ਪੁਰਾਣੇ ਗਏ ਸੀ, ਜਿਨ੍ਹਾਂ ਵਿਚਾਰਿਆਂ ਨੂੰ ਮਾਤੜ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ, ਹੁਣ ਉਹਨਾਂ ਨੂੰ ਵੀ ਜਿਹੜੀ ਆ ਅੰਗਰੇਜ਼ੀ ਸਿੱਖਣੀ ਪਏਗੀ। ਅਗਰ ਅੰਗਰੇਜ਼ੀ ਨਹੀਂ ਸਿੱਖਦੇ ਤੇ ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕਰਤੇ ਜਾਣਗੇ। ਇਸ ਗੱਲ ਦੀ ਪ੍ਰੋੜਤਾ ਜਿਹੜੀ ਆ ਟਰੱਕਿੰਗ ਜਿਹੜਾ ਕਾਰੋਬਾਰ ਆ, ਉਹਨਾਂ ਦੇ ਮਾਲਕਾਂ ਵੱਲੋਂ ਵੀ ਇਸ ਫੈਸਲੇ ਦਾ ਜਿਹੜਾ ਉਹ ਸਵਾਗਤ ਕੀਤਾ ਗਿਆ। ਸੋ ਨਾਲ ਦੀ ਨਾਲ ਮੈਂ ਜੇ ਗੱਲ ਕਰਾਂ, ਕੈਨੇਡਾ ਦੀ ਗੱਲ ਕਰਦੇ ਹਾਂ। ਕੈਨੇਡਾ ਦੇ ਅੰਦਰ ਬਹੁਤ ਵੱਡਾ ਜਿਹੜਾ ਮਾਰਕ ਕਾਰਨੀ ਨੇ ਫੈਸਲਾ ਕੀਤਾ, ਉਹ ਫੈਸਲਾ ਇਹ ਕੀਤਾ ਗਿਆ ਕਿ ਜਿਹੜੇ ਪਹਿਲੇ 5 ਸਾਲ, ਜਿਹੜੇ ਪਿਛਲੇ 5 ਸਾਲ ਤੋਂ ਜਿਹੜੇ ਵੀ ਸਟੂਡੈਂਟ ਕੈਨੇਡਾ ਦੇ ਵਿੱਚ ਪੜ੍ਹਾਈ ਲਈ ਆਏ ਸੀ, ਉਹਨਾਂ ਸਾਰਿਆਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਨ ਵਾਸਤੇ ਆਡੀਟਰ ਜਨਰਲ ਨੂੰ ਪਾਵਰ ਦੇ ਦਿੱਤੀ ਗਈ ਆ। ਉਹ ਇਹ ਗੱਲ ਕਹਿੰਦੇ ਨੇ ਕਿ ਇਹ ਗਾਜ ਜਿਹੜੀ ਆ, ਹੋ ਸਕਦਾ ਕਿ ਜਸਟਿਨ ਟਰੂਡੋ ਜਾਂ ਉਹਦੀ ਸਰਕਾਰ ਦੇ ਉੱਤੇ ਵੀ ਗਾਜ ਜਿਹੜੀ ਹੈ ਉਹ ਵੀ ਸ਼ੱਕ ਦੇ ਘੇਰੇ 'ਚ ਆ ਗਈ ਹੈ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਸਟੂਡੈਂਟ ਹੈ, ਜਿਹੜਾ ਇੱਥੇ ਕੈਨੇਡਾ ਦੇ ਅੰਦਰ ਆਇਆ, ਉਹਨਾਂ ਕੋਲ ਨਾ ਤਾਂ ਕੋਈ ਰਹਿਣ ਦੀ ਪ੍ਰੋਵੀਜ਼ਨ ਸੀ, ਨਾ ਉਹਨਾਂ ਕੋਲ ਘਰ ਸੀ, ਨਾ ਉਹਨਾਂ ਕੋਲ ਖਾਣ ਵਾਸਤੇ ਕੋਈ ਖਰਚਾ ਸੀ, ਔਰ ਉਹ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਣੀ ਜਿਹੜਾ ਲੰਗਰ ਵੀ ਛਕਦੇ ਨੇ ਤੇ ਰਹਿਣ ਦਾ ਵੀ ਪ੍ਰਬੰਧ ਕਰਦੇ ਨੇ। ਸਿਹਤ ਸਹੂਲਤਾਂ ਦੇ ਪੱਖੋਂ ਉਹਨਾਂ ਕੋਲ ਕੋਈ ਹੋਰ ਸਾਧਨ ਨਹੀਂ ਕਿ ਉਹ ਸਹੂਲਤਾਂ ਜਿਹੜੀਆਂ ਸਿਹਤ ਦੀਆਂ ਲੈ ਸਕਣ। ਸੋ ਇਸ ਕਰਕੇ ਜਸਟਿਨ ਟਰੂਡੋ ਦੇ ਵੱਲੋਂ ਜਿਹੜੀ ਪਾਲਿਸੀ ਉਸ ਵੇਲੇ ਲਿਆਂਦੀ ਗਈ ਸੀ, 2023 ਤੋਂ ਲੈ ਕੇ 2027 ਤੱਕ 5 ਸਾਲ ਦਾ ਜਿਹੜਾ ਇਹ ਪ੍ਰੋਸੀਜਰ ਸੀ ਵੀ 5 ਸਾਲ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਬੰਦੇ ਨੇ, ਸਟੂਡੈਂਟ ਕਿੰਨੇ ਕਿੰਨੇ, ਉਹਨਾਂ ਨੂੰ ਇਸ ਦੇਸ਼ 'ਚ ਜਿਹੜੇ ਪੜ੍ਹਾਈ ਲਈ ਸੱਦਿਆ ਜਾਏਗਾ। ਪਰ ਹੋਇਆ ਕੀ, ਇੱਥੋਂ ਦੇ ਕਾਲਜ, ਯੂਨੀਵਰਸਿਟੀਆਂ ਜਾਂ ਹੋਰ ਅਦਾਰੇ ਜਿਹੜੇ ਸੀ, ਉਹ ਵੀ ਇਸ ਘੇਰੇ 'ਚ ਆਏ ਨੇ। ਉਹਨਾਂ ਨੂੰ ਵੀ ਇਸ ਇਨਵੈਸਟੀਗੇਸ਼ਨ 'ਚ ਜਿਹੜੀ ਜਾਂਚ ਹੈ, ਉਹ ਇਸ ਜਾਂਚ ਦੇ ਘੇਰੇ 'ਚ ਨੇ। ਤੇ ਦੱਸਦੇ ਨੇ ਕਿ ਇਸ ਦੇ ਨਾਲ ਜਿਹੜੇ ਐਮਬੈਸੀ, ਜਿਹਨੂੰ ਆਪਾਂ ਕਹਿ ਦਿੰਦੇ ਆਂ ਟਰੈਵਲ ਏਜੰਸੀ, ਜਾਂ ਜਿਹੜੀਆਂ ਸਾਡੀਆਂ ਇਮੀਗ੍ਰੇਸ਼ਨ ਕੰਪਨੀਆਂ ਸੀ ਭਾਰਤ ਦੇ ਅੰਦਰ ਜਾਂ ਹੋਰ, ਉਹਨਾਂ ਨੂੰ ਵੀ ਇਸ ਘੇਰੇ 'ਚ ਲੈ ਕੇ ਆਂਦਾ ਗਿਆ, ਕਿਉਂਕਿ ਉਹ ਕਹਿੰਦੇ ਨੇ ਕਿ ਇਸ ਮਾਮਲੇ ਸਾਰੇ ਦੇ ਵਿੱਚ ਉਹ ਵੀ ਸ਼ਾਮਲ ਹੋ ਸਕਦੇ ਨੇ। ਸੋ ਕਾਲਜਾਂ, ਯੂਨੀਵਰਸਿਟੀਆਂ ਔਰ ਭਾਰਤ ਦੇ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ ਜਾਂ ਹੋਰ ਵੀ ਬੰਦੇ ਜਿਹੜੇ ਨੇ, ਉਹਦੇ 'ਚ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਜਿਹੜੀ ਆ ਲਗਾਤਾਰ 5 ਸਾਲ ਪਿਛਲੇ ਤੋਂ, ਕਿਉਂਕਿ ਪਾਲਿਸੀ 5 ਸਾਲ ਦੀ ਸੀ, 2023 ਤੋਂ ਲੈ ਕੇ 2027 ਤੱਕ 5 ਸਾਲ ਬਣਦੇ ਨੇ, ਤੇ ਉਹਦੇ ਵਿੱਚ ਜਿਹੜੇ ਮਤਲਬ ਸੱਦਣ ਦੀ ਗੱਲ ਕੀਤੀ ਗਈ ਸਟੂਡੈਂਟ ਨੂੰ ਜਾਂ ਇਮੀਗ੍ਰਾਂਟਸ ਨੂੰ ਸੱਦਣ ਦੀ ਗੱਲ ਕੀਤੀ ਗਈ ਸੀ, ਤੇ ਉਹਦੇ ਰੂਲ ਦੇ ਮੁਤਾਬਕ ਜਿੰਨੀ ਟੋਟਲ ਆਬਾਦੀ ਕੈਨੇਡਾ ਦੀ ਹੈ, ਉਹਦੇ 5% ਜਿਹੜੇ ਆ ਉਹ ਬੰਦੇ ਜਿਹੜੇ ਇੱਥੇ ਸੱਦੇ ਜਾਣੇ ਸੀ, ਜਿਸ ਕਰਕੇ ਇਹ ਗਿਣਤੀ ਵਧਾ ਦਿੱਤੀ ਗਈ। ਤੇ ਜਿਹੜੇ ਹੁਣ ਸਟੂਡੈਂਟ, ਉਹਨਾਂ ਦੇ ਉੱਤੇ ਵੀ ਹੁਣ ਜਿਹੜੀ ਹੈ ਸਟੂਡੈਂਟ ਵੀਜ਼ੇ ਦੇ ਉੱਤੇ ਕੱਟ ਲਾ ਦਿੱਤੀ ਗਈ ਹੈ। ਤੁਹਾਨੂੰ ਪਹਿਲਾਂ ਪਿੱਛੇ ਪਤਾ ਹੀ ਹੈ ਕਿ ਪਹਿਲਾਂ ਜਿਹੜੀ ਇੱਕ ਸਟੂਡੈਂਟ ਵੀਜ਼ੇ ਦੀ ਜਿਹੜੀ ਖਰਚੇ ਵਾਸਤੇ, ਫੀਸ ਤੋਂ ਇਲਾਵਾ ਜਿਹੜਾ ਖਰਚੇ ਦੀ GIC ਜਿਹਨੂੰ ਕਹਿ ਦਿੰਦੇ ਸੀ, ਆਪਣੇ ਖਰਚੇ ਵਾਸਤੇ ਬੈਂਕ 'ਚ ਪੈਸੇ ਜਮ੍ਹਾਂ ਕਰਾਉਂਦੇ ਸੀ, ਉਹ ਪਹਿਲਾਂ 10,000 ਕੁਛ ਜਿਹੜੇ ਡਾਲਰ ਜਿਹੜੇ ਸੀ, ਕੈਨੇਡੀਅਨ ਡਾਲਰ, ਉਹ ਜਮ੍ਹਾਂ ਕਰਾਏ ਜਾਂਦੇ ਸੀ, 6 ਲੱਖ ਕੁਛ, ਪਰ ਬਾਅਦ ਦੇ ਵਿੱਚ ਉਹਦੀ ਫੀਸ ਵਧਾ ਕੇ 20,635 ਡਾਲਰ ਜਿਹੜੇ ਨੇ ਉਹ ਕਰ ਦਿੱਤੇ ਗਏ ਸੀ। ਸੋ ਇਸੇ ਤਰ੍ਹਾਂ ਇੱਕ ਪਾਸੇ ਕੈਨੇਡਾ ਸਰਕਾਰ ਨੇ ਫੀਸਾਂ 'ਚ ਵਾਧਾ ਕੀਤਾ ਔਰ ਦੂਜੇ ਪਾਸੇ ਜਿਹੜੀ ਆ ਉਹ 5 ਸਾਲ ਦੇ ਜਿਹੜੇ ਪਿਛਲੇ ਸਟੂਡੈਂਟ ਜਿੰਨੇ ਵੀ ਹੁਣ ਤੱਕ ਆਏ ਨੇ, ਉਹਨਾਂ ਦੀ ਜਿਹੜੀ ਜਾਂਚ ਕਰਨ ਵਾਸਤੇ ਜਿਹੜੀ ਉੱਥੋਂ ਦੀ ਆਡੀਟਰ ਜਨਰਲ ਹੈ, ਉਹਨੂੰ ਪਾਵਰ ਦਿੱਤੀ ਗਈ ਹੈ। ਤੇ ਇਹਦੀ ਰਿਪੋਰਟ ਜਿਹੜੀ ਆ ਇੱਕ ਸਾਲ ਦੇ ਅਗਲੇ ਜਿਹੜਾ ਨਵਾਂ ਸਾਲ ਚੜ੍ਹੇਗਾ 2025, 26, ਸੌਰੀ, 2026 ਦੇ ਮਾਰਚ ਤੱਕ ਜਿਹੜਾ ਉਹਨਾਂ ਨੂੰ ਇਹ ਸਦਨ ਦੇ ਵਿੱਚ ਜਿਹੜੀ ਆ ਰਿਪੋਰਟ ਰੱਖਣ ਦਾ ਜਿਹੜਾ ਆਰਡਰ ਕਰ ਦਿੱਤਾ ਗਿਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਆਏ ਹੋਏ ਇਮੀਗ੍ਰਾਂਟ ਸੀ, ਉਹਨਾਂ ਲਈ ਨਵੀਆਂ ਸਮੱਸਿਆ ਪੈਦਾ ਕਰਕੇ ਉਹ ਲੈ ਕੇ ਆ ਰਹੇ ਨੇ। ਔਰ ਨਾਲ ਹੀ ਇੱਕ ਮੈਂ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਮੈਂ ਇਹ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਇਹ ਇੱਕ ਅਖਬਾਰ ਦੀ ਖਬਰ ਹੈ। ਸਾਡਾ ਇਹ Sidhi Gal ਚੈਨਲ ਜਿਹੜਾ ਹੈ, ਇਹਦੀ ਪੁਸ਼ਟੀ ਤੇ ਨਹੀਂ ਕਰਦਾ, ਕਿਉਂਕਿ ਮੈਂ ਇਸ ਜਿਸ ਦੀ ਗੱਲ ਕਰਨ ਲੱਗਾ, ਇਹ ਬੰਦਾ ਬਲਵਿੰਦਰ ਸਿੰਘ, ਜ਼ਿਲ੍ਹਾ ਕਪੂਰਥਲੇ ਦਾ, ਬਾਜਪੁਰ ਪਿੰਡ ਦਾ ਸੀ, ਜਿਹਦੀ ਗੱਲ ਕਰਨੀ ਆ। ਅਸੀਂ ਯਤਨ ਤੇ ਕੀਤਾ ਸੀ ਉਸ ਪਿੰਡ ਦੇ ਕੁਝ ਬੰਦਿਆਂ ਜਾਂ ਕਿਸੇ ਨੂੰ ਮਿਲ ਕੇ ਉਹਦੇ ਨੰਬਰ ਤੇ ਜਾ ਕੇ ਗੱਲ ਕੀਤੀ ਜਾਂਦੀ, ਪਰ ਯਤਨਾਂ ਦੇ ਬਾਵਜੂਦ ਵੀ ਇਹ ਗੱਲ ਜਿਹੜੀ ਆ ਉਸ ਬੰਦੇ ਤੱਕ ਨਹੀਂ ਹੋ ਪਾਈ। ਸੋ ਇਸ ਕਰਕੇ ਜਿਹੜੇ ਕੈਨੇਡਾ ਦੀ ਅਖਬਾਰ ਨੇ ਜਿਹੜੀ ਖਬਰ ਦਿੱਤੀ ਹੈ, ਉਸ ਖਬਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਉਹਨੇ ਜਿਹੜਾ ਆਪਣਾ ਦੁੱਖ ਜਿਹੜਾ ਉਹ ਜ਼ਾਹਰ ਕੀਤਾ। ਉਹਦੇ 'ਚੋਂ ਲਿਖਦੇ ਨੇ, ਰੀਲਾਂ ਅਤੇ ਗਾਣਿਆਂ ਦੇ ਸੁਣਿਆ ਸੀ ਕਿ ਮਤਲਬ ਜਿਹੜੀ ਹੈਗੀ ਆ ਡੰਕੀ ਰਾਹੀਂ ਅਮਰੀਕਾ ਜਾਣਾ ਸੌਖਾ ਹੈ, ਪਰ ਮੈਕਸੀਕੋ ਅਮਰੀਕਾ ਬਾਰਡਰ ਪਾਰ ਕਰਕੇ ਜਿੱਤ ਦਾ ਨਿਸ਼ਾਨ ਬਣਾਉਣਾ, ਪਰ ਜਦੋਂ ਮੈਂ ਉੱਥੇ ਆਇਆ ਤਾਂ ਪਤਾ ਲੱਗਾ ਕਿ ਜ਼ਮੀਨੀ ਹਕੀਕਤ ਤਾਂ ਕੁਝ ਹੋਰ ਹੈ। ਇਹ ਸ਼ਬਦ ਜਿਹੜੇ ਨੇ, ਇਹ ਹੈਗੇ ਨੇ ਕਪੂਰਥਲੇ ਦੇ ਨੌਜਵਾਨ ਬਲਵਿੰਦਰ ਸਿੰਘ ਦੇ, ਜੋ ਗੈਰ ਕਾਨੂੰਨੀ ਤੌਰ ਦੇ ਉੱਤੇ ਏਜੰਟਾਂ ਦੀ ਧੋਖਾਧੜੀ ਦਾ ਜਿਹੜਾ ਸ਼ਿਕਾਰ ਹੋ ਕੇ ਕੋਲੰਬੀਆ ਦੇ ਰਸਤੇ ਹੁਣ ਵਾਪਸ ਜਿਹੜਾ ਉਹ ਇੰਡੀਆ ਆਇਆ ਹੈ। ਸੋ ਉਹਦਾ ਕਹਿਣਾ ਇਹ ਹੈ ਕਿ ਮੇਰਾ ਸੁਪਨਾ ਸੀ ਕਿ ਮੈਂ ਅਮਰੀਕਾ ਜਾਣਾ ਸੀ, ਪਰ ਰਸਤੇ ਵਿੱਚੋਂ ਹੀ ਮੈਨੂੰ ਮਨੁੱਖੀ ਤਸਕਰਾਂ ਦੇ ਇੱਕ ਗਰੋਹ ਨੇ ਮਤਲਬ ਫੜ ਲਿਆ ਅਤੇ ਕਰੀਬ 1 ਸਾਲ ਤੱਕ ਕੋਲੰਬੀਆ 'ਚ ਮਨੁੱਖੀ ਤਸਕਰਾਂ ਦੇ ਤਸੀਹੇ ਝੱਲਣੇ ਮੈਨੂੰ ਪਏ, ਭੁੱਖੇ ਰੱਖਿਆ ਗਿਆ। ਉਸ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਦੇ ਯਤਨਾਂ ਨਾਲ ਹੁਣ ਮੈਂ ਭਾਰਤ ਵਾਪਸ ਪਰਤਿਆ। ਤੇ ਉਹ ਆਪਣੀ ਗੱਲ ਜਿਹੜੀ ਦਾਸਤਾਨ ਦੱਸਦਾ, ਉਹ ਕਹਿੰਦਾ ਇਹ ਨੌਜਵਾਨ ਕਪੂਰਥਲੇ ਦੇ ਬਾਜਪੁਰ ਪਿੰਡ ਦਾ 12ਵੀਂ ਪਾਸ ਹੈ ਤੇ ਪਰਿਵਾਰ ਦੀ ਆਮਦਨ ਦਾ ਇੱਕੋ ਇੱਕ ਸਹਾਰਾ ਖੇਤੀਬਾੜੀ ਦੇ ਉੱਤੇ ਨਿਰਭਰ ਕਰਦੇ ਸੀ। ਚੰਗੇ ਭਵਿੱਖ ਦੀ ਆਸ ਵਾਸਤੇ ਅਮਰੀਕਾ ਜਾਣ ਦਾ ਸੁਪਨਾ ਸੀ। ਇਸ ਕੰਮ ਲਈ ਇੱਕ ਏਜੰਟ ਨਾਲ 32 ਲੱਖ ਰੁਪਏ ਦੀ ਜਿਹੜੀ ਆ ਉਹ ਭਾਰਤ ਦੇ ਵਿੱਚ ਗੱਲ ਹੁੰਦੀ ਆ, ਜਿਹਦੇ ਵਿੱਚੋਂ ਬਲਵਿੰਦਰ ਸਿੰਘ ਦਾ ਕਹਿਣਾ ਕਿ 28 ਲੱਖ ਰੁਪਈਆ ਜਿਹੜਾ ਹੈ ਉਹਨੂੰ ਭਾਰਤ ਦੇ ਵਿੱਚ ਦੇ ਦਿੱਤਾ ਗਿਆ ਔਰ ਬਾਕੀ ਪੈਸੇ ਜਿਹੜੇ ਆ ਉਹ ਅਮਰੀਕਾ ਜਾ ਕੇ ਦੇਣ ਦਾ ਜਿਹੜਾ ਸੀ ਉਹ ਵਾਅਦਾ ਜਿਹੜਾ ਉਹ ਕੀਤਾ ਗਿਆ ਸੀ। ਜੇ ਮੈਂ ਇਹ ਗੱਲ ਅੱਗੇ ਤਾਂ ਤੋਰ ਰਿਹਾ ਕਿ ਭਾਰਤ ਦੇ ਅੰਦਰ ਆਮ ਤੌਰ ਤੇ ਲੋਕ ਜਿਹੜੇ ਨੇ ਉਹ ਡੰਕੀ ਲਾ ਕੇ ਅਮਰੀਕਾ ਦੇ ਬਾਰਡਰ ਨੂੰ ਪਾਰ ਕਰਦੇ ਨੇ ਤੇ ਉਹਦੀ ਦਾਸਤਾਨ ਜਿਹੜੀ ਹੈ ਦੱਸੀ ਜਾ ਰਹੀ ਹੈ। ਬਲਵਿੰਦਰ ਸਿੰਘ ਦਾ ਕਹਿਣਾ ਕਿ 18 ਜੁਲਾਈ 2024 ਨੂੰ ਮੈਂ ਘਰੋਂ ਅਮਰੀਕਾ ਜਾਣ ਲਈ ਨਿਕਲਿਆ। ਪਹਿਲਾਂ ਦਿੱਲੀ ਤੋਂ ਬੰਬਈ, ਬੰਬਈ ਤੋਂ ਹੁੰਦਾ ਹੋਇਆ ਨੀਦਰਲੈਂਡ ਅਤੇ ਅੱਗੇ ਮੈਂ ਸੂਰੀਨਾਮ, ਘਾਨਾ ਅਤੇ ਐਮਾਜ਼ੋਨ ਦੇ ਜੰਗਲਾਂ ਚੋਂ ਹੁੰਦੇ ਹੋਏ ਮੈਂ ਬ੍ਰਾਜ਼ੀਲ ਪਹੁੰਚ ਗਿਆ ਅਤੇ ਅੱਗੇ ਬੋਲਵੀਆ, ਪੇਰੂ ਤੋਂ ਐਕਵਾਡੋਰ ਰਾਹੀਂ ਅਸੀਂ ਅਖੀਰ ਤੇ ਕੋਲੰਬੀਆ ਵਿੱਚ ਪਹੁੰਚਦੇ ਹਾਂ। ਤੇ ਉੱਥੇ ਜਦੋਂ ਜਾਂਦੇ ਹਾਂ ਤੇ ਸਾਨੂੰ ਉੱਥੋਂ ਦੇ ਜਿਹੜੇ ਤਸਕਰ ਏਜੰਟ ਨੇ ਉਹ ਕਾਬੂ ਕਰ ਲੈਂਦੇ ਨੇ, ਕਾਬੂ ਕਰ ਲਿਆ ਜਾਂਦਾ। ਉਹਨਾਂ ਨੇ ਮੇਰੇ ਪਾਸਪੋਰਟ, ਫੋਨ ਅਤੇ ਹੋਰ ਜਿਹੜਾ ਮੇਰਾ ਕੋਈ ਲੋੜੀਂਦਾ ਜਿਹੜਾ ਮੇਰੇ ਪੈਸੇ ਜਾਂ ਸਮਾਨ ਸੀ, ਉਹ ਮੇਰੇ ਕੋਲ ਖੋਹ ਲਿਆ। ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਗਿਆ। ਉੱਥੇ ਹੀ ਜਿਹੜਾ ਮੇਰੀਆਂ ਮੁਸ਼ਕਲਾਂ ਜਿਹੜੀਆਂ ਨੇ ਉੱਥੋਂ ਸ਼ੁਰੂ ਹੁੰਦੀਆਂ ਨੇ। ਤਸਕਰਾਂ ਵੱਲੋਂ ਕੁੱਟਮਾਰ ਕਰਕੇ ਹੋਰ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ ਤੇ ਮੈਂ ਘਰ ਆਪਣੇ ਫੋਨ ਕੀਤਾ ਤੇ ਆਪਣੇ ਘਰ ਤੋਂ 2 ਲੱਖ ਰੁਪਈਆ ਹੋਰ ਮੰਗਵਾ ਕੇ ਮੈਂ ਉਹਨਾਂ ਏਜੰਟਾਂ ਨੂੰ ਫਿਰ ਦੇ ਦਿੱਤਾ।
ਜਦੋਂ ਦੇ ਦਿੱਤਾ ਗਿਆ, ਪਰ ਇੰਨੇ ਜ਼ਿਆਦਾ ਤਸੀਹੇ ਮੈਨੂੰ ਝੱਲਣੇ ਪੈ ਰਹੇ ਸੀ ਕਿ ਮੈਨੂੰ ਜ਼ਿੰਦਗੀ ਜਿਊਣ ਦੀ ਜਿਹੜੀ ਆਸ ਆ, ਉਹ ਖਤਮ ਹੋ ਚੁੱਕੀ ਸੀ। ਸੋ ਇਸੇ ਤਰ੍ਹਾਂ ਬਹੁਤ ਵੱਡੇ ਪੱਧਰ ਦੇ ਉੱਤੇ ਮੈਂ 1 ਸਾਲ ਕੋਲੰਬੀਆ ਦੇ ਵਿੱਚ ਬਹੁਤ ਮੁਸ਼ਕਲ ਹਾਲਤਾਂ ਦੇ ਵਿੱਚ ਜਿਹੜਾ ਹੈ ਉਹ ਮੈਂ ਉੱਥੋਂ ਆਪਣੀ ਜਾਨ ਬਚਾਈ। ਤੇ ਇਸ ਕਰਦੇ ਹੁੰਦਿਆਂ ਹੋਏ ਉਹਦੇ ਮਾਪਿਆਂ ਨੇ ਸੀਚੇਵਾਲ, ਜਿਹੜੇ ਬਲਬੀਰ ਸਿੰਘ ਜੀ ਸੀਚੇਵਾਲ ਵਾਤਾਵਰਨ ਪ੍ਰੇਮੀ ਨੇ, ਜਿਹੜੇ ਭਾਰਤ ਦੇ ਅੰਦਰ ਮੈਂਬਰ ਰਾਜ ਸਭਾ ਨੇ, ਉਹਨਾਂ ਨਾਲ ਸੰਪਰਕ ਹੁੰਦਾ। ਉਹਨਾਂ ਨਾਲ ਸੰਪਰਕ ਕਰਨ ਤੋਂ ਬਾਅਦ ਉਹ ਭਾਰਤ ਦੀ ਜਿਹੜੀ ਸਾਡੀ ਵਿਦੇਸ਼ ਮੰਤਰੀ ਦਾ ਅਦਾਰਾ ਹੈ, ਉਸ ਅਦਾਰੇ ਨਾਲ ਗੱਲ ਕੀਤੀ ਜਾਂਦੀ ਹੈ ਤੇ ਭਾਰਤ ਸਰਕਾਰ ਦੀ ਔਰ ਸੀਚੇਵਾਲ ਦੀ ਮਦਦ ਦੇ ਨਾਲ ਮੈਨੂੰ ਜਿਹੜਾ ਕੋਲੰਬੀਆ ਤੋਂ ਵਾਪਸ ਲੈ ਕੇ ਆਂਦਾ ਜਾਂਦਾ। ਸੋ ਇਹ ਉਹਦੀ ਐਡੀ ਬੁਰੀ ਹਾਲਤ ਸੀ ਕਿ ਉਹਨੇ ਆਪਣੀ ਜ਼ਮੀਨ ਵੇਚਤੀ, ਇੰਨੇ ਪੈਸੇ ਦੇ ਦਿੱਤੇ ਔਰ ਇੰਨੀ ਬੁਰੀ ਤਰ੍ਹਾਂ ਉਹਦੇ ਤਸੀਹੇ ਝੱਲੇ, ਜੰਗਲਾਂ ਚੋਂ ਲੰਘਦਾ ਹੋਇਆ ਬਹੁਤ ਮੁਸ਼ਕਲ ਜਿਹੜਾ ਉਹ ਕੋਲੰਬੀਆ ਪਹੁੰਚਿਆ ਔਰ ਕੋਲੰਬੀਆ ਤੋਂ ਬਾਅਦ ਉਹ ਅਮਰੀਕਾ ਦੀ ਸਰਹੱਦ ਪਾਰ ਨਹੀਂ ਕਰ ਸਕਿਆ ਔਰ ਉੱਥੇ ਹੀ ਤਸਕਰਾਂ ਨੇ ਉਹਦੇ ਕੋਲ ਪੈਸੇ ਵੀ ਲੁੱਟੇ, ਉਹਨੂੰ ਜਾਨੋਂ ਮਾਰਨ ਦਾ ਯਤਨ ਵੀ ਕੀਤਾ, ਤਸੀਹੇ ਦਿੰਦੇ ਰਹੇ ਔਰ ਭੁੱਖੇ ਨਿਭਾਣੇ ਰੱਖਦੇ ਰਹੇ ਨੇ। ਇਹ ਦਾਸਤਾਂ ਬਲਵਿੰਦਰ ਸਿੰਘ ਕਪੂਰਥਲਾ ਜ਼ਿਲ੍ਹੇ ਦੇ ਬਾਜਪੁਰ ਪਿੰਡ ਦਾ। ਅਸੀਂ ਯਤਨ ਕੀਤਾ ਕਿ ਉਹਦੇ ਪਿੰਡ ਤੱਕ ਉਹਦੇ ਨਾਲ ਗੱਲਬਾਤ ਕੀਤੀ ਜਾਵੇ, ਪਰ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨਾਲ ਸੰਪਰਕ ਪੈਦਾ ਨਹੀਂ ਹੋ ਸਕਿਆ। ਸੋ ਅਸੀਂ ਇਹਦੀ ਜਿਹੜੀ ਹੈਗੀ ਆ ਕੋਈ ਗਰੰਟੀ ਦੇ ਤੌਰ ਤੇ ਜਾਂ ਇਹਨੂੰ ਕਹਿ ਦਈਏ ਵੀ ਤਾਂ ਜਿਹੜੀ ਤਸਦੀਕ ਨਹੀਂ ਕਰਦੇ, ਪਰ ਜੋ ਪੰਜਾਬ ਇੱਥੇ ਕੈਨੇਡਾ ਦੇ ਅੰਦਰ ਜਿਹੜੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਨੇ ਜਾਂ ਉਹਦੇ ਬਿਆਨ ਲੱਗੇ ਨੇ, ਉਹਦੇ ਆਧਾਰ ਦੇ ਉੱਤੇ ਮੈਂ ਤੁਹਾਡੇ ਨਾਲ ਜਿਹੜੀ ਆ ਗੱਲ ਸਾਂਝੀ ਤਾਂ ਕਰ ਰਿਹਾ ਕਿ ਮੇਰੇ ਵੀਰੋ, ਮੇਰੇ ਭਰਾਓ, ਤੁਸੀਂ ਇਹਨਾਂ ਦੇਸ਼ਾਂ 'ਚ ਆਉਣਾ ਜੀ ਸਦਕੇ ਆਓ, ਮੈਂ ਬਹੁਤ ਵਾਰ ਬੇਨਤੀ ਕੀਤੀ ਆ, ਪਰ ਤੁਸੀਂ ਪੜ੍ਹ ਲਿਖ ਕੇ ਆਓ, ਕਾਨੂੰਨੀ ਤੌਰ ਤੇ ਆਓ। ਕਾਨੂੰਨੀ ਤੌਰ ਤੇ ਇਸ ਦੇਸ਼ 'ਚ ਆਓਗੇ, ਚਾਹੇ ਉਹ ਅਮਰੀਕਾ ਚਲ ਜਾਓ, ਆਸਟ੍ਰੇਲੀਆ ਚਲ ਜਾਓ, ਯੂਕੇ ਚਲ ਜਾਓ, ਕੈਨੇਡਾ ਆਓ, ਪਰ ਆਓ ਕਾਨੂੰਨੀ ਤੌਰ ਦੇ ਉੱਤੇ। ਇਹਦੇ ਨਾਲ ਪੈਸੇ ਵੀ ਘੱਟ ਲੱਗਣਗੇ, ਤੁਹਾਨੂੰ ਇੱਥੇ ਜੌਬ ਵੀ ਮਿਲੇਗੀ ਔਰ ਤੁਹਾਡਾ ਜੀਵਨ ਵੀ ਸੁਖਾਲਾ ਹੋਏਗਾ, ਤੁਹਾਡਾ ਸੁਪਨਾ ਵੀ ਪੂਰਾ ਹੋਏਗਾ। ਪਰ ਜੇ ਤੁਸੀਂ ਇੱਦਾਂ ਦੇ ਤਸਕਰਾਂ ਦੇ ਮਗਰ ਲੱਗ ਕੇ, ਏਜੰਟਾਂ ਦੇ ਮਗਰ ਲੱਗ ਕੇ ਆਪਣੇ ਪਰਿਵਾਰ ਦੀ ਜਿਹੜੀ ਮਿਹਨਤ ਕੀਤੇ ਪੈਸੇ ਨੇ ਜਾਂ ਜਾਇਦਾਦਾਂ ਵੇਚ ਕੇ ਤੁਸੀਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਹੋ ਤੇ ਪੈਸੇ ਦੀ ਜਿਹੜੀ ਹੈ ਲੁੱਟ ਉਹ ਬਹੁਤ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਤੇ ਜਦੋਂ ਬਾਅਦ 'ਚ ਪੱਤਰਕਾਰ ਇਹ ਗੱਲ ਕਹਿੰਦੇ ਨੇ, ਜਿਨ੍ਹਾਂ ਨੇ ਉਹਨਾਂ ਨਾਲ ਇੰਟਰਵਿਊ ਕੀਤੀ ਹੈ, ਉਹ ਕਹਿੰਦਾ, ਬਲਵਿੰਦਰ ਸਿੰਘ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਕਸਮ ਖਾਨਾ ਕਿ ਮੈਂ ਕਦੇ ਵੀ ਅਮਰੀਕਾ ਦਾ ਸੁਪਨਾ ਨਹੀਂ ਲਊਂਗਾ ਜਾਂ ਬਾਹਰ ਜਾਣ ਦਾ ਸੁਪਨਾ ਨਹੀਂ ਲਊਂਗਾ। ਮੈਂ ਆਪਣੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਸ ਰਸਤੇ ਤੇ ਨਾ ਜਾਓ, ਕਿਉਂਕਿ ਇਹ ਬਹੁਤ ਖਤਰਨਾਕ ਰਸਤਾ ਹੈ, ਤੁਹਾਡੀ ਜਾਨ ਇਹਦੇ 'ਚ ਬਹੁਤ ਬੁਰੀ ਤਰ੍ਹਾਂ ਫਸ ਸਕਦੀ ਆ। ਸੋ ਵੀਰੋ, ਇਸ ਕਰਕੇ ਮੈਂ ਉਹ ਜਿਹੜੀ ਖਬਰ ਅਖਬਾਰ 'ਚ ਆਈ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਹੈ। ਸੋ ਅੱਜ ਜੋ ਕੁਝ ਹੁਣ ਇੱਥੇ ਵਾਪਰਦਾ, ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਦੇਸ਼ 'ਚ ਵਾਪਰਦਾ, ਤੇ ਉਹ ਤੁਹਾਡੇ ਨਾਲ ਮੈਂ ਆਪਣੇ ਇਸ Sidhi Gal channel ਦੇ ਥਰੂ ਤੁਹਾਡੇ ਨਾਲ ਮੁਖਾਤਬ ਜ਼ਰੂਰ ਤੁਹਾਨੂੰ ਹੁੰਨਾ। ਸੋ ਇਸ ਕਰਕੇ ਤੁਸੀਂ ਵੀ ਸਮਝਦਾਰੀ ਕਰੋ, ਸਮਝਣ ਦਾ ਯਤਨ ਕਰੋ, ਪੜ੍ਹ ਲਿਖ ਕੇ ਭਾਰਤ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਸਾਡੇ ਕੋਲ ਮੌਕੇ ਨੇ, ਅਸੀਂ ਉੱਥੇ ਹੀ ਆਪਣਾ ਭਵਿੱਖ ਵੀ ਸਵਾਰ ਸਕਦੇ ਹਾਂ। ਔਰ ਜੇ ਵਿਦੇਸ਼ਾਂ 'ਚ ਵੀ ਆਉਣਾ, ਤੇ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਤੁਸੀਂ ਪੜ੍ਹ ਲਿਖ ਕੇ ਕਾਨੂੰਨੀ ਤੌਰ ਤੇ ਇਹਨਾਂ ਦੇਸ਼ਾਂ 'ਚ ਆਓ, ਇਹ ਦੇਸ਼ ਤੁਹਾਡਾ ਸਵਾਗਤ ਕਰਨਗੇ। ਸੋ ਇਸ ਕਰਕੇ ਜੇ ਮੇਰੀ ਇਹ ਤੁਹਾਨੂੰ ਚਰਚਾ ਚੰਗੀ ਲੱਗੀ ਹੋਵੇ ਤੇ ਜ਼ਰੂਰ ਮੇਰੀ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ ਤੇ ਆਪਣੇ ਸੁਝਾਅ ਦੇਣੇ ਨਾ ਭੁੱਲੋ। ਉਦੋਂ ਤੱਕ ਮਿਲਦੇ ਹਾਂ ਫੇਰ ਇੱਕ ਨਵੀਂ ਚਰਚਾ ਲਈ। ਉਦੋਂ ਤੱਕ ਦਿਓ ਨਿਰੰਜਣ ਸਿੰਘ ਲਹਿਲ ਨੂੰ ਇਜਾਜ਼ਤ। ਰੱਬ ਰਾਖਾ।